ਭਾਜੀ, ਭਾਜੀ, ਭਾਜੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮਾਨਾਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇੱਕੀ ਦੁੱਕੀ ਚੱਕ ਦਿਆਂਗੇ। ਉਹਨਾਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇੱਕੀ ਦੁੱਕੀ ਚੱਕ ਦਿਆਂਗੇ।
ਮਾਨ ਜੀ ਰੋਡ ਸ਼ੋਅ ਕਰ ਰਹੇ ਗੁਰਾਇਆਂ ਵਿੱਚ, ਕੀ ਕਹਿਣਾ ਚਾਹੁੰਦੇ ਆ?
ਮੈਂ ਕਿਹਾ ਜੀ, ਇੱਕ ਤਰਫਾ ਦਿਖ ਰਿਹਾ ਵੀ ਸਾਡੀ ਇੱਕ ਤਰਫਾ ਜਿੱਤ ਹੋ ਰਹੀ ਆ। ਹਾਂ। ਇਹਦੇ ਵਿੱਚ ਕੋਈ ਜਾਣੀ ਕਿ ਚੰਨੀ ਕੋਈ ਦਿਖ ਨਹੀਂ ਰਿਹਾ। ਹਾਂ। ਆਮ ਆਦਮੀ ਪਾਰਟੀ ਐਨ ਇਸ ਟਾਈਮ ਪੂਰੀ ਪੀਕ ਤੇ ਆ। ਅਸੀਂ 100% ਜਿੱਤ ਰਹੇ ਆ। ਬਹੁਤ ਬਹੁਤ ਵਧੀਆ ਰੁਝਾਨ ਚੱਲ ਰਿਹਾ।
ਕਿੱਦਾਂ ਦਾ ਰੁਝਾਨ ਲੱਗ ਰਿਹਾ?
ਹਾਂਜੀ। ਅਸੀਂ ਸੈਂਕੜੇ ਗੱਡੀਆਂ ਦਾ ਸਾਡਾ ਕਾਫਲਾ ਆਇਆ, ਹਾਂ। ਫਿਲੌਰ ਤੋਂ ਲੈ ਕੇ ਆਏ ਆ। ਹਾਂ। ਤੇ ਬਹੁਤ ਲੋਕਾਂ ਦਾ, ਰਾਹ ਦੇ ਵਿੱਚ ਵੀ ਲੋਕਾਂ ਦਾ ਬਹੁਤ ਉਤਸ਼ਾਹ ਸੀਗਾ, ਲੋਕ ਪੂਰਾ ਸਾਨੂੰ ਲੋਕੋ ਕਰਦੇ ਸੀ ਵੀ ਤੁਸੀਂ ਜਿੱਤ ਰਹੇ ਆ।
ਓਕੇ, ਓਕੇ। ਭਾਜੀ, ਕੀ ਕਹਿਣਾ ਚਾਹੁੰਦੇ ਆ? ਅੱਜ ਰੋਡ ਸ਼ੋਅ ਆ ਭਗਵੰਤ ਮਾਨ ਜੀ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਜਨਤਾ ਦਾ ਜਿਹੜਾ ਹਜੂਮ ਆ ਬਹੁਤ ਜ਼ਿਆਦਾ ਆ, ਰੁਝਾਨ ਬਹੁਤ ਵਧੀਆ ਆ। ਅਸੀਂ ਰਾਹ 'ਚ ਵੀ ਲੋਕਾਂ ਨੇ ਝੰਡੀਆਂ ਲਾਈਆਂ ਹੋਈਆਂ, ਗੱਡੀਆਂ, ਅਸੀਂ 50 ਗੱਡੀਆਂ ਦਾ, 60 ਗੱਡੀਆਂ ਦਾ ਕਾਫਲਾ ਲੈ ਕੇ ਆਏ ਆ। ਹਾਂ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ। ਲੋਕੀ ਘਰਾਂ 'ਚ ਖੜ੍ਹ ਖੜ੍ਹ ਕੇ ਇੰਨੇ ਐਕਸਾਈਟਡ ਨੇ ਤੇ ਸਾਨੂੰ ਇੱਕ ਵਾਰ ਐਦਾਂ ਲੱਗਦਾ ਕਿ ਬਹੁਤ ਵੱਡੀ ਗਿਣਤੀ।
ਇੰਨੀ ਗਰਮੀ ਆ, ਗਰਮੀ 'ਚ ਵੀ ਲੋਕ ਟਿਕ ਕੇ ਖੜੇ ਹੋਏ ਆ।
ਮੈਂ ਕਿਹਾ ਐਦਾਂ ਲੱਗਦਾ ਜਿੱਦਾਂ ਲੋਕੀ ਸਿਆਲਾਂ 'ਚ ਧੁੱਪ ਸੇਕਣ ਲਈ ਉੱਪਰ ਚੜ੍ਹਦੇ ਆ ਨਾ, ਐਦਾਂ ਕੋਠਿਆਂ ਤੇ ਚੜ੍ਹੇ ਆ ਲੋਕੀ।
Okay, okay. ਸੈਣ ਸਾਹਿਬ, ਕੀ ਕਹਿਣਾ ਚਾਹੁੰਦੇ ਆ ਅੱਜ?
ਜੋਸ਼ ਆ ਜਨਤਾ ਦੇ ਵਿੱਚ, ਆਮ ਆਦਮੀ ਪਾਰਟੀ ਦੇ, ਧੁੱਪ ਲੱਗਦੀ ਨਹੀਂ, ਇੰਨਾ ਜੋਸ਼ ਆ।
ਹਾਂਜੀ, ਕਿੱਦਾਂ ਲੱਗਦਾ ਰੁਝਾਨ?
ਬਹੁਤ ਰੁਝਾਨ ਜਿੱਤੇ ਪਏ ਆ ਜੀ, ਇਹ ਤਾਂ ਹੁਣ ਰਿਜ਼ਲਟ ਆਉਣੇ ਬਾਕੀ।
ਕਿੰਨਾ ਕੁ ਇਕੱਠ ਹੋ ਰਿਹਾ?
ਇਕੱਠ ਅਸੀਂ ਘੱਟੋ ਘੱਟ 50, 55 ਗੱਡੀਆਂ ਸਾਡੀਆਂ ਆਪਣੀਆਂ ਆਈਆਂ ਆ। ਹਾਂ। ਤੇ ਅਸੀਂ ਪੂਰਾ ਜ਼ੋਰ ਲਾ ਕੇ ਆਪਾਂ ਇਲੈਕਸ਼ਨ ਜਿਤਾਵਾਂਗੇ।
Okay, okay.
ਦੋਸਤੋ, ਤੁਸੀਂ ਇੰਨੀ ਵੱਡੀ ਮਾਤਰਾ ਦੇ ਵਿੱਚ ਇੰਨੇ ਲੰਬੇ ਸਮੇਂ ਤੇ ਪਹੁੰਚੇ ਹੋ, ਇਹ ਸਾਬਤ ਕਰਦਾ ਹੈ, ਇਹ ਜੱਗ ਜ਼ਾਹਰ ਕਰਦਾ ਹੈ ਕਿ ਤੁਹਾਡਾ ਜਿਹੜਾ ਹੈ ਭਗਵੰਤ ਮਾਨ ਜੀ ਲਈ, ਸਾਡਾ ਆਮ ਆਦਮੀ ਪਾਰਟੀ ਦੇ ਲਈ ਜੋ ਅਥਾਹ ਪਿਆਰ ਹੈ, ਜੋ ਸਾਡਾ ਸਬਰ ਹੈ, ਉਹ ਜਿਹੜਾ ਆ ਉਹ ਮਜਬੂਰ ਕਰਦਾ ਹੈ ਕਿ ਹਰ ਵਾਰ ਜਦੋਂ ਵੀ ਕੋਈ ਸਮਾਗਮ ਆਵੇ, ਜਦੋਂ ਵੀ ਕੋਈ ਪ੍ਰੋਗਰਾਮ ਆਵੇ, ਅਸੀਂ ਵੱਧ ਚੜ੍ਹ ਕੇ ਇਹਦੇ ਵਿੱਚ ਆਪਣਾ ਹਿੱਸਾ ਪਾਈਏ, ਯੋਗਦਾਨ ਪਾਈਏ।
ਸਿਪਾਹੀ ਲੀਡਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹਲਕਾ ਫਿਲੌਰ ਦੇ ਸ਼ਹਿਰ ਗੁਰਾਇਆ ਵਿੱਚ ਪਹੁੰਚਣ ਤੇ ਆਪ ਸਭ ਵੱਲੋਂ ਹਾਰਦਿਕ ਸਵਾਗਤ ਕਰਦਾ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਹਾਡੇ ਸਿਰਫ 2 ਸਾਲ ਦੇ ਕੰਮਾਂ ਨੇ ਜੋ ਤਬਦੀਲੀ ਕੀਤੀ ਹੈ, ਜੋ ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਉਹ ਪਿਛਲੇ 70 ਸਾਲ ਤੇ ਘਰਾਣਿਆਂ ਦੀਆਂ ਪਾੜੇ ਧੁੱਪ ਦੀ
ਝੰਡਾ ਮੂਹਰੇ ਕਰੀ ਜਾਂਦਾ।
ਤੇ ਪਿਛਲੇ 20-25 ਸਾਲ ਤੋਂ ਐਸਾ ਕਦੀ ਕਿਸੇ ਲੀਡਰ ਵਾਸਤੇ ਇਹਨਾਂ ਨੌਜਵਾਨਾਂ ਨੇ ਨਹੀਂ ਦੇਖਿਆ ਤੇ ਨਾ ਕੀਤਾ। ਜ਼ੀਰੋ ਤੇ ਜਲੰਧਰ ਦੀ ਸੀਟ ਤੇ ਬਹਾਦਰ ਤੁਹਾਡੇ ਵਲੰਟੀਅਰਸ, ਵੋਟਰ ਤੇ ਝਾੜੂ ਦਾ ਬਟਨ ਦਬਾ ਕੇ ਤੇ ਮਾਨ ਸਾਹਿਬ ਤੁਹਾਡੀ ਝੋਲੀ ਵਿੱਚ ਪਾਉਣਗੇ। ਸਾਰੇ ਵਲੰਟੀਅਰ ਸਾਹਿਬਾਨ, ਵਰਕਰ ਸਾਹਿਬਾਨ ਨੂੰ ਬੇਨਤੀ ਹੈ ਕਿ 1 ਜੂਨ 5 ਵਜੇ ਤੱਕ ਤੁਸੀਂ ਮਾਨ ਸਾਹਿਬ ਨੇ ਪਹੁੰਚਣਾ ਤੇ ਤੁਹਾਨੂੰ ਇਹ ਸੰਬੋਧਨ ਹੋਣਗੇ। ਮੈਂ ਦੋ ਨਾਅਰੇ ਲਾਣੇ ਆ ਤਾਂ ਕਿ ਨਕੋਦਰੀਆਂ ਨੂੰ ਪਤਾ ਲੱਗ ਜਾਵੇ ਕਿ ਮਾਨ ਸਾਹਿਬ ਤੁਰ ਪਏ ਆ। ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ, ਇਨਕਲਾਬ, ਇਨਕਲਾਬ! ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ।
ਕਰਨਾ ਹੈ ਕਿ ਪੰਜਾਬ ਜਿਹੜਾ ਹੈ, ਉਹ ਕਿਹੜੀ ਦਿਸ਼ਾ ਵੱਲ ਜਾਊਗਾ, ਦੇਸ਼ ਜਿਹੜਾ
ਭਾਰ ਨਾ ਪਾ ਮੇਰੇ ਤੇ, ਭਾਰ ਪਾਇਆ ਸਾਰਾ ਤੇ।
ਇੱਕ ਰਾਹ ਤਾਂ ਜਾਂਦਾ ਤਾਨਾਸ਼ਾਹੀ ਨੂੰ, ਇੱਕ ਰਾਹ ਜਾਂਦਾ ਹੰਕਾਰ ਨੂੰ, ਤਾਨਾਸ਼ਾਹੀ ਨੂੰ, ਹੰਕਾਰ ਨੂੰ ਤੇ ਨਾਲ ਨਾਲ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਅੱਜ ਲੋਕਤੰਤਰ ਖਤਰੇ 'ਚ ਹੈ।
ਮੈਨੂੰ ਔਖਾ ਹੋ ਜਾਣਾ, ਮੇਰੇ ਤੋਂ ਹੋਣੀ ਨਹੀਂ।
ਸੋ ਵੀਰੋ, ਇੱਕ ਰਾਹ ਜਾਂਦਾ ਜਿਹੜਾ ਵਿਕਾਸ ਵੱਲ ਨੂੰ ਜਾਂਦਾ ਹੈ, ਵਧੀਆ ਸਕੂਲਾਂ ਵੱਲ ਨੂੰ ਜਾਂਦਾ ਹੈ, ਵਧੀਆ ਹਸਪਤਾਲਾਂ ਵੱਲ ਨੂੰ ਜਾਂਦਾ ਹੈ, ਬਿਜਲੀ ਮੁਫਤ ਵੱਲ ਨੂੰ ਜਾਂਦਾ ਹੈ ਔਰ ਨਾਲ ਰਾਸ਼ਨ ਵੱਲ ਨੂੰ ਜਾਂਦਾ ਹੈ ਔਰ ਗਰੀਬਾਂ ਨੂੰ ਪੜ੍ਹਾਉਣ ਵੱਲ ਨੂੰ ਜਾਂਦਾ ਹੈ, ਗਰੀਬਾਂ ਦੇ ਬੱਚਿਆਂ ਨੂੰ ਅਫਸਰ ਬਣਾਉਣ ਵੱਲ ਨੂੰ ਜਾਂਦਾ ਹੈ। ਤੁਸੀਂ ਚੁਣਨਾ ਕਿਹੜਾ ਰਾਹ ਤੁਹਾਨੂੰ ਚੰਗਾ ਲੱਗਦਾ ਹੈ? ਆਪਾਂ ਮਸ਼ੀਨ ਤੇ ਬਟਨ ਪਵਨ ਜੀ ਦਾ ਕਿੰਨਵੇਂ ਨੰਬਰ ਤੇ? ਚੌਥੇ ਨੰਬਰ ਤੇ ਮਸ਼ੀਨ ਦਾ ਬਟਨ ਹੈ, ਪਰ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਸੋ ਵੀਰੋ, ਜਦੋਂ 13 ਜ਼ੀਰੋ ਹੋ ਗਿਆ 4 ਤਰੀਕ ਨੂੰ, ਉਸ ਤੋਂ ਬਾਅਦ ਪਵਨ ਟੀਨੂ ਨੇ ਤਾਂ ਜ਼ਿੰਮੇਵਾਰੀ ਨਿਭਾਉਣੀ ਨਿਭਾਉਣੀ ਹੈ, ਮੇਰੀ ਵੀ ਜ਼ਿੰਮੇਵਾਰੀ ਸ਼ੁਰੂ ਹੋ ਜਾਊਗੀ, ਕਿਉਂਕਿ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ। ਆਪਾਂ ਆਰਾਮ ਨਾਲ ਕੰਮ ਕਰਾਂਗੇ। ਬਹੁਤ ਕੁਝ ਕਰਨਾ ਪਿਆ। ਹਰੇਕ ਸ਼ਹਿਰ ਦੇ ਸੀਵਰੇਜ ਪਏ ਨੇ ਖਰਾਬ, ਪਿੰਡਾਂ ਦੇ ਟੋਭੇ ਖਰਾਬ ਪਏ ਨੇ। ਮੈਂ ਕਹਿੰਦਾ ਬਹੁਤ ਕੁਝ ਕਰਨਾ ਪਿਆ। ਉਹਦੇ ਵਾਸਤੇ ਮੈਨੂੰ ਤੁਸੀਂ ਸ਼ਕਤੀ ਦਿਓ। 13 ਬੰਦੇ ਇੱਥੋਂ ਜਿਤਾ ਕੇ ਭੇਜੋ। ਦਿੱਲੀ ਚੋਂ ਸਾਰੀਆਂ ਸੀਟਾਂ ਜਿੱਤ ਰਹੀ ਆਮ ਆਦਮੀ ਪਾਰਟੀ, ਕੁਰੂਕਸ਼ੇਤਰ ਤੋਂ ਜਿੱਤ ਰਹੇ ਹਾਂ, ਗੁਜਰਾਤ ਚੋਂ ਜਿੱਤ ਰਹੇ ਹਾਂ। ਵੀਰੋ, ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਨਹੀਂ ਆ ਰਹੀ, ਸੈਂਟਰ 'ਚ ਵੀ ਤੁਹਾਡੀ ਸਰਕਾਰ ਆ ਰਹੀ ਹੈ। ਫਿਰ ਡਬਲ ਸਹਾਰਾ ਹੋ ਜਾਊਗਾ। ਫਿਰ ਜਦੋਂ ਪਵਨ ਜਾਣਾ ਹੈ, ਉਸ ਤੋਂ ਬਾਅਦ ਕੱਲ੍ਹ ਨੂੰ ਉਧਰ ਭੁਲੱਥ ਜਾਣਾ ਹੈ, ਨਾਲ ਡੇਰਾ ਬਾਬਾ ਨਾਨਕ ਜਾਣਾ, ਫਤਿਹਗੜ੍ਹ ਚੂੜੀਆਂ ਜਾਣਾ ਹੈ। ਜਿੱਥੇ ਕਹੋਗੇ ਉੱਥੇ ਜਾਊਂਗਾ ਮੈਂ, ਨਾ ਥੱਕਦਾ ਨਾ ਅੱਕਦਾ, ਨਾ ਆਪਣੇ ਤੇ ਗਰਮੀ ਦਾ ਅਸਰ ਹੈ। ਆਹ ਸੁਖਬੀਰ ਬਾਦਲ ਨੇ ਜੀਪ ਦੇ ਉੱਤੇ ਛਤਰੀ ਲਵਾ ਰੱਖੀ ਹੈ, ਇਹਦੇ ਧੁੱਪ ਲੱਗਦੀ ਹੈ।
ਥੱਲੇ ਕਰ ਲਾ।
ਵੀਰੋ, ਐ ਨਹੀਂ ਹੁੰਦਾ ਹੁੰਦਾ ਕੰਮ।
ਥੱਲੇ ਕਰ ਲਾ।
ਟੈਂਪਰੇਚਰ ਪੁੱਛ ਕੇ ਨਹੀਂ ਜਾਈਦਾ ਹੁੰਦਾ। ਇਹ ਲੋਕ ਜਦੋਂ ਤੁਹਾਡੇ ਨਾਲ ਧੁੱਪੇ ਖੜੇ ਨੇ, ਤੁਸੀਂ ਕਿਉਂ ਨਹੀਂ ਖੜ ਸਕਦੇ? ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ, ਅਫਸਰ ਬਣਾਵਾਂਗੇ, ਗਰੀਬੀਆਂ ਚੱਕ ਦੇਣਗੇ।
ਉਹ ਮੰਨਦਾ ਹੀ ਨਹੀਂ।
ਬਿਜਲੀ ਦੇ ਬਿੱਲ 90% ਚ ਤੇਰੇ ਆਉਂਦੇ ਨਹੀਂ, ਬਿਜਲੀ ਦੇ ਬਿੱਲ ਤਾਂ ਨਹੀਂ ਆਉਂਦੇ। ਜੇ ਮੈਂ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ, ਤੁਸੀਂ ਅਕਾਲੀਆਂ ਤੇ ਕਾਂਗਰਸੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ? ਫਿਰ ਜ਼ੀਰੋ ਦਾ ਜਵਾਬ ਜ਼ੀਰੋ ਨਾ ਦਿਓ, ਠੀਕ ਹੈ? ਵਾਹ ਜੀ। 2 ਲੱਖ ਵੋਟ ਤੋਂ ਜੀ, 2 ਲੱਖ ਵੋਟ ਤੋਂ ਬਾਅਦ। ਇਹ ਰੱਬ ਪਰਮਾਤਮਾ ਜਿਹੜਾ ਉਹ ਜਨਤਾ 'ਚ ਹੀ ਵਸਦਾ ਹੁੰਦਾ ਹੈ। ਨਾ ਹੋਵੇ ਲੋਕਾਂ ਦੇ ਬਚਨ। ਸੋ ਆਹ ਪਿਆਰ ਹੈ ਵੀਰੇ, ਜਿਹੜੇ ਨਹੀਂ ਮਿਲਦਾ ਹੋਰ ਕਿਸੇ ਨੂੰ, ਇਹ ਤੁਸੀਂ ਪਿਆਰ ਦਿੰਦੇ ਹੋ, ਫੁੱਲਾਂ ਨਾਲ ਗੱਡੀਆਂ ਭਰ ਦਿੰਦੇ ਹੋ। ਉਹ ਦੂਜੇ ਪਾਸੇ ਅਕਾਲੀ ਕਾਂਗਰਸੀ ਨੇ, ਭਾਜਪਾ ਵਾਲੇ ਨੇ, ਉਹਨਾਂ ਨੇ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਦੂਰੀਆਂ ਨੇ ਲੈ ਗਏ ਕਦੀ। ਸੋ ਉਹਨਾਂ ਦਾ ਕੋਈ ਆਪਣੇ ਨਾਲ ਮੁਕਾਬਲਾ ਨਹੀਂ ਵੀਰੋ, ਉਹਨਾਂ ਤੋਂ ਲੁੱਟਿਆ ਹੋਇਆ ਹੈ। ਉਹਨਾਂ ਲੁੱਟਿਆ ਆਪਾਂ ਨੂੰ। ਸੁੱਤਾ ਸੋ ਅੱਜ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ। ਜੇ ਇਹ ਆ ਗਏ, ਜਿਹੜੇ ਸੰਵਿਧਾਨ ਬਦਲ ਦੇਣਗੇ, ਖਤਮ ਕਰ ਦੇਣਗੇ, ਵੋਟਾਂ ਨਹੀਂ ਪੈਣੀਆਂ ਮੁੜ ਕੇ ਦੇਸ਼ 'ਚ ਕਦੇ। ਇਹ ਸਿੱਧਾ ਡਾਇਰੈਕਟ ਸਿਸਟਮ ਕਰ ਦੇਣਗੇ ਤਾਨਾਸ਼ਾਹੀ ਵਾਲਾ। ਸੋ ਇਸ ਗੱਲ ਲਈ ਮੇਰੇ ਨਾਲ ਸਹਿਮਤ ਹੋ ਕਿ ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਦਿਓਗੇ? ਜੀ। ਹਾਂਜੀ। ਹਾਂਜੀ। ਕਿੱਕਲੀ ਸੁਣ ਤਾਂ ਸਹੀ ਹੁਣ। ਨਾਲੇ ਯਾਦ ਆ ਸਾਰੀ। ਉਹ ਤਾਂ ਬੀਬਾ ਜੀ ਕਿੱਕਲੀ ਪਾ ਰਹੇ ਨੇ ਕਿ ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਨੇ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਰੱਸੀਆਂ 'ਚ ਪਾਣੀ ਹੈ ਤੇ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜੋ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜੋ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਤੇ ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਬੋਚੀ ਹੈ।
ਉਹਦੇ ਕੀੜਾ ਜਿਹਾ ਉੜ ਜਾਂਦਾ, ਲੱਗ ਪੈਂਦਾ ਗਾਣਾ, ਪਾਗਲ ਹੀ ਆ ਭੈਣ।
ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਹੁਣ ਸਾਡੀ ਜੜ ਆਹ ਸਤੌਜ ਵਾਲੇ ਮਾਨ ਨੇ ਪੁੱਟੀ ਹੈ। ਲੈ 4 ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ, ਹੌਲੀ ਜਾਇਓ, ਆਰਾਮ ਨਾਲ ਜਾਇਓ।
ਹਲਕਾ ਵਿਧਾਨ ਸਭਾ ਫਿਲੌਰ ਦੇ ਅਹਿਮ ਕਸਬਾ ਜਿਹੜਾ ਗੁਰਾਇਆ ਸੀ, ਇੰਡਸਟਰੀ ਪੱਖੋਂ ਜਿਹੜਾ ਸੀਗਾ ਪਹਿਲਾਂ ਬਹੁਤ ਹੀ ਮਸ਼ਹੂਰ ਗੁਰਾਇਆ ਸ਼ਹਿਰ ਸੀ। ਉਹਦੇ ਵਿੱਚ ਅੱਜ ਰੋਡ ਸ਼ੋਅ ਸੀ। ਰੋਡ ਸ਼ੋਅ ਦੇ ਸਾਡੇ ਅੱਜ ਸੂਬੇ ਦੇ ਮੁੱਖ ਮੰਤਰੀ, ਹਰਮਨ ਪਿਆਰੇ ਨੇਤਾ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕੀਤਾ ਆ। ਉਸ ਦੇ ਵਿੱਚ ਅੱਜ ਪਵਨ ਕੁਮਾਰ ਟੀਨੂ ਜਿਹੜੇ ਲੋਕ ਸਭਾ ਜਲੰਧਰ ਤੋਂ ਸਾਡੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਉਹ ਵੀ ਇੱਥੇ ਪੁੱਜੇ ਸੀ। ਸਰਦਾਰ ਬਲਕਾਰ ਸਿੰਘ ਸਥਾਨਕ ਸਰਕਾਰਾਂ ਮੰਤਰੀ ਜਿਹੜਾ ਸੀ, ਉਹ ਵੀ ਇੱਥੇ ਪੁੱਜੇ ਸੀਗੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸੀਗੇ ਲੋਕ ਜਿਹੜੇ ਸੀਗੇ ਹਲਕਾ ਵਿਧਾਨ ਸਭਾ ਫਿਲੌਰ ਦੇ ਕੋਨੇ-ਕੋਨੇ ਤੋਂ ਸਾਡੇ ਵਲੰਟੀਅਰ ਸਾਹਿਬਾਨ, ਲੀਡਰ ਸਾਹਿਬਾਨ, ਆਗੂ ਸਾਹਿਬਾਨ ਜਿਹੜੇ ਸੀ ਉਹ ਆਏ ਸੀਗੇ। ਅੱਜ ਇਸ ਤਰ੍ਹਾਂ ਦਾ ਭਰਵਾਂ ਇਕੱਠ ਦੇਖ ਕੇ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਕਿ ਪਵਨ ਕੁਮਾਰ ਟੀਨੂ ਦੀ ਜਿਹੜੀ ਜਿੱਤ ਜਿਹੜੀ ਹੈਗੀ ਆ ਉਹ ਤੈਅ ਆ, ਯਕੀਨੀ ਆ, ਕਿਉਂਕਿ ਲੋਕਾਂ ਦਾ ਜੇ ਭਰਵਾਂ ਇਕੱਠ ਜਿਹੜਾ ਸੀ ਉਹ ਦਰਸਾਉਂਦਾ ਸੀ ਕਿ ਲੋਕ ਜਿਹੜੇ ਹੈਗੇ ਆ ਘਰਾਂ ਤੋਂ ਬਾਹਰ ਆ ਕੇ ਆਪਣੇ ਹਰਮਨ ਪਿਆਰੇ ਜਿਹੜੇ ਨੇਤੇ ਆ, ਜਿਹੜੇ ਜ਼ਮੀਨੀ ਪੱਧਰ ਤੇ ਜੁੜੇ ਆ, ਜਿਹੜੇ ਲੋਕਾਂ ਦਾ ਵਿਕਾਸ ਕਰਨ ਦੇ ਵਿੱਚ ਜਿਹੜਾ ਹੈਗਾ ਦਿਨ ਰਾਤ ਜਿਹੜੀ ਆ ਮਿਹਨਤ ਕਰ ਰਿਹਾ ਹੈਗਾ, ਉਸ ਮੁੱਖ ਮੰਤਰੀ ਦੇ ਜਿਹੜੇ ਵਿਚਾਰ ਜਿਹੜੀ ਸੀ ਆਵਾਜ਼ ਸੁਣਨ ਲਈ ਲੋਕ ਘਰਾਂ ਤੋਂ ਬਾਹਰ ਨਿਕਲੇ ਸੀ ਔਰ ਪਵਨ ਕੁਮਾਰ ਟੀਨੂ ਜੀ ਨੇ।